ASSI
Taapsee Pannu
20 ਫਰਵਰੀ
ਫਿਲਮ ਆ ਰਹੀ ਆ,
ਸਿਰਾ।
ਬਹੁਤ ਸੋਹਣੀ ਫਿਲਮ ਆ, ਬਹੁਤ ਸੋਹਣੀ। It's based on true events.
Trailer ਨੇ ਇੰਨੀ ਕੁ ਕਮਾਲ ਕੀਤੀ, ਇੰਨੀ ਕੁ ਕਮਾਲ ਕੀਤੀ ਵੀ ਟ੍ਰੇਲਰ ਵੇਖਣ ਤੋਂ ਬਾਅਦ ਇਹ ਲੱਗ ਰਿਹਾ ਕਿ ਇਹ ਫਿਲਮ ਵੇਖਣੀ ਬਹੁਤ ਜ਼ਰੂਰੀ ਆ ਔਰ ਸਿਨੇਮੇ 'ਚ ਜਾ ਕੇ ਵੇਖਣੀ ਜ਼ਿਆਦਾ ਜ਼ਰੂਰੀ ਆ।
ਜ਼ਿਆਦਾ ਜ਼ਰੂਰੀ ਆ ਕਿਉਂਕਿ ਟਰੂ ਇਵੈਂਟਸ ਤੇ ਬਣੀ ਆ। ਸੋ ਬਹੁਤ ਚੀਜ਼ਾਂ ਦੀ ਸੱਚਾਈ ਆ ਜਿਹੜੀ ਇਸ ਟ੍ਰੇਲਰ ਦੇ ਵਿੱਚ ਬਿਆਨ ਕੀਤੀ ਗਈ ਹੈ, ਤੇ ਜਦੋਂ ਫਿਲਮ ਆ ਜਾਣੀ ਤੁਹਾਨੂੰ ਬਖੂਬੀ ਪਤਾ ਲੱਗ ਜਾਣਾ ਕਿ ਐਕਚੁਅਲ ਦੇ ਵਿੱਚ ਹੁੰਦਾ ਕੀ ਪਿਆ ਆ, ਜਿਹਦੇ ਵੱਲ ਧਿਆਨ ਹੀ ਨਹੀਂ ਜਾ ਰਿਹਾ।
ਰੋਜ਼ ਆਉਣ ਵਾਲੀਆਂ ਖਬਰਾਂ ਦਾ ਅਸਲ ਸੱਚ ਜਿਹੜਾ ਆ ਉਹ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ। ਕਿੱਦਾਂ ਸੜਕਾਂ ਦੇ ਉੱਤੇ ਖੁੱਲ੍ਹੇਆਮ ਕਿਹੇ ਕਿਹੇ ਜਿਹੀਆਂ ਚੀਜ਼ਾਂ ਹੋ ਰਹੀਆਂ ਨੇ, ਆਮ ਲੋਕਾਂ ਨਾਲ ਕੀ ਕੁਝ ਵਾਪਰਦਾ ਔਰ ਲੋਕਾਂ ਨੂੰ ਸਰਵਾਈਵ ਕਰਨ ਲਈ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। Taapsee Pannu ਹੁਣਾਂ ਨੇ ਆਪਣੀ ਅਦਾਕਾਰੀ ਦਾ ਜਾਦੂ ਪੂਰੀ ਤਰ੍ਹਾਂ ਨਾਲ ਇਸ ਫਿਲਮ 'ਚ ਬਖੇਰਿਆ ਹੋਇਆ।
Taapsee ਦੇ ਕੰਮ ਦੀ ਗੱਲ ਕਰੀਏ ਤਾਂ ਹਮੇਸ਼ਾ ਹੀ ਕਾਬਿਲੇ ਤਾਰੀਫ ਹੁੰਦਾ ਆ, ਬਟ ਇਹਦੇ ਵਿੱਚ ਜੋ ਉਹਨਾਂ ਨੇ ਵਕੀਲ ਦਾ ਕਿਰਦਾਰ ਨਿਭਾਇਆ, ਵਕੀਲ ਨੂੰ ਕੀ ਕੀ ਝੱਲਣਾ ਪੈਂਦਾ, ਅਸੀਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੇਖਿਆ, ਬਟ ਇਸ ਫਿਲਮ ਦੇ ਵਿੱਚ ਵੇਖਾਂਗੇ ਕਿ Taapsee Pannu ਨੇ ਕੀ ਅਦਾਕਾਰੀ ਕੀਤੀ ਆ, ਕੀ ਕਮਾਲ ਕੀਤਾ ਆ।
ਔਰ ਹੈਟਸ ਆਫ Anubhav Sinha ਜੀ, ਜਿਨ੍ਹਾਂ ਨੇ ਲਿਖੀ ਹੈ ਔਰ ਉਹਨਾਂ ਦੇ ਨਾਲ ਗੌਰਵ ਸੋਲੰਕੀ ਜੀ ਹੁਣਾਂ ਨੇ ਫਿਲਮ ਨੂੰ ਲਿਖਿਆ, ਪਰੋਇਆ, ਇਹ ਮਾਲਾ ਬਣਾਈ ਹੈ ਔਰ ਡਾਇਰੈਕਟ ਵੀ ਕੀਤਾ Anubhav Sinha ਜੀ ਨੇ।
ਯੈਸ। ਹੂੰ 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 ਕਾਬਿਲੇ ਤਾਰੀਫ ਆ ਬਈ, ਇਹੋ ਜਿਹਾ ਮੁੱਦਾ ਚੁੱਕਣਾ ਤੇ ਉਹਦੇ ਤੇ ਫਿਲਮ ਬਣਾਉਣੀ ਨਾ, ਮਤਲਬ ਕਿ ਕੋਈ ਮਾਮੂਲੀ ਖੇਲ ਨਹੀਂ ਆ, ਸਭ ਤੋਂ ਵੱਡੀ ਗੱਲ ਹੈ।
ਬੜੀਆਂ ਬੜੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੇ ਇਸ ਫਿਲਮ 'ਚ, ਬੜੇ ਦਿੱਗਜ ਕਲਾਕਾਰ ਨੇ, ਮਨੋਜ ਪਾਵਾ ਜੀ ਨੇ, ਕੁਮੁਦ ਮਿਸ਼ਰਾ, ਜਿਨ੍ਹਾਂ ਦਾ ਫੇਸ ਦੇਖਦੇ ਆ ਨਾ ਆਪਾਂ ਜਦੋਂ ਸਕਰੀਨ ਦੇ ਉੱਪਰ ਤਾਂ ਐਂ ਲੱਗਦਾ ਵੀ ਇਹ ਕੋਈ ਵਿਲਨ ਦਾ ਹੀ ਕਰਨਗੇ ਹਨਾ, ਜਾਂ ਕੋਈ ਮਤਲਬ ਬੜਾ ਅਟਪਟਾ ਜਿਹਾ ਕਿਰਦਾਰ ਕਰਨਗੇ।
ਹੂੰ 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 <laughs> ਕੁਝ ਕਿਰਦਾਰ, ਮਤਲਬ ਕਿ ਕੁਝ ਲੋਕ ਨਾ ਜਿਹੜੇ ਕਲਾਕਾਰ ਨੇ, ਉਹ ਸਾਡੇ ਇੱਥੇ ਜ਼ਿਹਨ ਦੇ ਵਿੱਚ ਨਾ ਵਸੇ ਹੋਏ ਨੇ, ਉਹਨਾਂ ਦੀ ਸ਼ਕਲ ਦੇਖ ਕੇ ਬਸ ਇਹ ਉਹੀ ਕਰ ਸਕਦੇ ਆ।
ਹਾਂ, ਔਰ ਇੱਕ ਗੱਲ ਹੋਰ ਹੈ, ਕੁਮੁਦ ਮਿਸ਼ਰਾ ਸਾਹਿਬ ਨੂੰ ਤੁਸੀਂ ਕਦੀ ਵੀ ਸਕਰੀਨ ਤੇ ਦੇਖਦੇ ਹੋ, ਉਹਨਾਂ ਨੂੰ ਆਫ ਸਕਰੀਨ ਵੀ ਦੇਖੋਗੇ ਤਾਂ ਤੁਹਾਨੂੰ ਉਦੋਂ ਵੀ ਲੱਗੂਗਾ ਕਿ ਇਹ ਆਲਰੇਡੀ ਕਿਸੇ ਕਿਰਦਾਰ 'ਚ ਬੈਠੇ ਆ।
ਦੇਖੀ ਨਹੀਂ, ਹੈ ਤਾਂ ਸੱਚੀ ਗੱਲ ਆ, ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਬਟ ਹੈ ਨਾ ਮੈਂ ਸੋਚਦੀ ਹੁੰਦੀ ਕਿ ਕਲਾਕਾਰਾਂ ਦੀ ਆਪਣੀ ਵੀ ਤਾਂ ਪਰਸਨਲ ਲਾਈਫ ਆ, ਅਸੀਂ ਉਹਨਾਂ ਨੂੰ ਕਿੱਦਾਂ ਮਤਲਬ ਜੱਜ ਕਰਨ ਲੱਗ ਜਾਂਦੇ ਆ ਵੀ ਇਹ ਉਹੀ ਆ, ਇਹਨਾਂ ਨੇ ਕੁੱਟਿਆ ਸੀ, ਇਹਨਾਂ ਨੇ ਐਕਸ਼ਨ ਕੀਤਾ ਸੀ, ਇਹਨਾਂ ਨੇ ਆਹ ਕੀਤਾ ਸੀ, ਪੁਲਿਸ ਵਾਲਾ ਬਣਿਆ ਸੀ, ਹੈ ਨਾ, ਕਾਈਂਡ ਆਫ ਉਹ ਚੀਜ਼ਾਂ
ਹਾਂ, ਸੱਚੀ ਗੱਲ ਹੈ। ਹਾਂ, ਬਿਲਕੁਲ ਬਿਲਕੁਲ। ਹਾਂ ਹਾਂ, ਦੇਖੋ, ਕਲਾਕਾਰ ਨਾਲ ਉਦੋਂ ਲੋਕ ਜੁੜਦੇ ਨੇ ਜਦੋਂ ਕਲਾਕਾਰਾਂ ਨੂੰ ਉਹਨਾਂ ਦੇ ਕੰਮ ਤੋਂ ਦੇਖਣ ਤੋਂ ਬਾਅਦ ਇਹ ਲੱਗੇ ਕਿ ਯਾਰ ਹਾਂ, ਇਹ ਸਾਡੀ ਕਹਾਣੀ ਨਾਲ ਮੇਲ ਖਾਂਦਾ।
ਪਹਿਚਾਣਿਆ ਜਾਂਦਾ ਉਹਨਾਂ ਨੂੰ।
ਸੋ ASSI ਦਾ ਟ੍ਰੇਲਰ ਆ ਚੁੱਕਾ, ਜਿਨ੍ਹਾਂ ਨੇ ਦੇਖ ਲਿਆ ਬਹੁਤ ਵਧੀਆ ਗੱਲ ਹੈ, ਜਿਨ੍ਹਾਂ ਨੇ ਨਹੀਂ ਦੇਖਿਆ ਜ਼ਰੂਰ ਦੇਖਿਓ।
ਬਹੁਤ ਸੋਹਣਾ।
ਤੇ Taapsee Pannu ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਸਾਡੇ ਵੈਸੇ ਬੜੇ ਫੇਵਰੇਟ ਹੋ।
<laughs>
ਜਿਹੜੇ ਤੁਹਾਡੇ ਉਹ ਘੁੰਗਰਾਲੇ ਜਿਹੇ ਵਾਲਾਂ ਵਾਲਾ ਸਟਾਈਲ ਹੈ ਨਾ, ਮੈਂ ਤੁਹਾਨੂੰ ਉਦੋਂ ਦਾ ਵੇਖਣਾ ਜਦੋਂ ਤੁਹਾਡੀ runningshaadi.com ਆਈ ਸੀ।
ਆਏ ਹਾਏ, ਇਹ ਆਏ, ਇਹ ਬਹੁਤ ਜ਼ਿਆਦਾ ਫੈਨ ਹੈ ਤੁਹਾਡਾ। ਇੱਕ ਦਿਨ ਇਹ ਮੈਨੂੰ ਕਹਿ ਰਿਹਾ ਸੀ, ਕਹਿੰਦਾ Taapsee Pannu ਹੁਣਾਂ ਦੇ ਨਾਲ ਕੰਮ ਕਰਨਾ ਵਾ, ਸਕਰੀਨ ਸ਼ੇਅਰ ਕਰਨੀ ਆ, ਹੈ ਨਾ।
ਹਾਂ, ਕਰਾਂਗੇ ਕਰਾਂਗੇ, ਟਾਈਮ ਆਉਂਦਾ ਆਉਂਦਾ।
ਚਲੋ ਜੀ, ਡੈਫੀਨੇਟਲੀ ਟਾਈਮ ਸਭ ਦਾ ਆਉਂਦਾ ਹੈ। ਸੋ ਬਹੁਤ ਬਹੁਤ ਮੁਬਾਰਕਾਂ ਪੂਰੀ ਟੀਮ ਨੂੰ, ਬਹੁਤ ਸੋਹਣਾ ਪ੍ਰੋਜੈਕਟ ਹੈ, ਜਲਦੀ ਜਲਦੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇ ਤੇ ਮੈਨੂੰ ਲੱਗਦਾ ਕਿ ਇਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ। ਸੱਚਾਈ ਜੋ ਹੈਗੀ ਆ, ਹੈ ਨਾ, ਦੁਨੀਆਦਾਰੀ ਹੈਗੀ ਆ ਜੋ, ਉਹ ਸਾਨੂੰ ਪਤਾ ਲੱਗਣੀ ਚਾਹੀਦੀ। ਬਹੁਤਿਆਂ ਨੂੰ ਪਤਾ ਆ, ਅਣਦੇਖਾ ਕਰ ਦਿੰਦੇ ਨੇ ਲੋਕ, ਬਟ ਹੁਣ ਨਹੀਂ ਕਰਨਾ।
ਬਿਲਕੁਲ ਸਹੀ ਗੱਲ ਹੈ। ਤੇ ਅੱਜ ਦੇ ਇਸ ਰਿਵਿਊ ਸਿਰਫ ਇੰਨਾ ਹੀ, ਸਾਨੂੰ ਦੋਵਾਂ ਦਿਓ ਇਜਾਜ਼ਤ, ਤਾਂ ਦੇਖਦੇ ਰਹੋ ਰੋਜ਼ਾਨਾ ਸਪੋਕਸਮੈਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।